ਕੋਈ ਬੈਂਕ ਦੀ ਕਾਪੀ ਦੇਣ, ਫੇਰ ਹੀ ਪੈਸੇ ਪੈਣਗੇ।
ਜਿਹੜਾ ਜਿਹੜਾ ਦੋ ਹਜ਼ਾਰ ਤੇਰਾਂ ਦਾ ਐਕਟ ਵਾ, ਉਹਦੇ ਮੁਤਾਬਕ ਜ਼ਮੀਨਾਂ ਕਿਉਂ ਨਹੀਂ ਰਿਕਵਾਇਰ ਕਰਦੇ ਹੈਂ? ਜਿਹੜਾ ਐਕਟ ਵਾ, ਐਕਟ ਜੋ ਕਹਿੰਦਾ, ਉਹਦੇ ਮੁਤਾਬਕ ਕਿਉਂ ਨਹੀਂ ਕੰਮ ਕਰਦੇ?
ਹਾਂਜੀ, ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਕਰਕੇ ਗੱਡੀਆਂ 'ਚ ਬਿਠਾ ਲਿਆ ਜਾ ਰਿਹਾ ਜੀ, ਤੇ ਜਿਹੜੇ ਸਾਡੇ ਕਿਸਾਨ ਆਗੂ ਅਰੈਸਟ ਕਰ ਲਏ ਆ ਤੇ ਉਹਨਾਂ ਨੂੰ ਫੜ ਕੇ ਗੱਡੀਆਂ 'ਚ ਬਿਠਾ ਲਿਆ ਜੀ। ਜਿਹੜਾ ਆਪਣੇ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਸੀ, ਅੱਜ ਉਹਨਾਂ ਨੂੰ ਦੁਬਾਰਾ ਫੇਰ ਗੱਡੀਆਂ ਦੇ ਵਿੱਚ ਬਿਠਾ ਲਿਆ ਜੀ। ਆਹ ਤੁਸੀਂ ਵੀਡੀਓ ਵੇਖ ਰਹੇ ਜੇ, ਧੱਕੇ ਮਾਰ ਮਾਰ ਗੱਡੀਆਂ 'ਚ ਬਿਠਾ ਲਿਆ ਜਾ ਰਿਹਾ, ਜਿਹੜੀ ਜਿਹੇ ਤੇ ਫੜ ਕੇ ਲੈ ਕੇ ਫੜ ਕੇ ਲੈ ਕੇ ਜਾਇਆ ਜਾ ਰਿਹਾ। ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ ਜੀ, ਗ੍ਰਿਫਤਾਰ ਕਰਕੇ ਗੱਡੀਆਂ 'ਚ ਬਿਠਾ ਲਿਆ ਜਾ ਰਿਹਾ।
ਅਸੀਂ ਤਾਬਿਆਦਾਰ ਆ ਜੀ।
ਸੀਨੀਅਰ ਡੀਆਈਜੀ ਸਾਹਿਬ ਆ ਨਾ, ਉਹਦਾ ਤਾਂ ਤੁਸੀਂ ਮੰਨਦੇ ਨਹੀਂ, ਜਿਹੜੀ ਕਮਿਟਮੈਂਟ ਹੈ ਉਹਨੂੰ ਤੇ ਮੰਨਦੇ ਨਹੀਂ, ਉਹਨਾਂ ਕੀਤੀ ਸੀ ਪੰਤਾਲੀ ਦਿਨ ਦੀ, ਉਹ ਤੁਸੀਂ ਤੋੜ।
ਪੰਜਾਬ ਸਰਕਾਰ ਦੇ ਬਿਹੇਵ ਤੇ ਗੱਲ ਹੋਈ, ਫਿਰ ਉਹਨਾਂ ਨੇ ਕਿਹਾ ਵੀ ਮੈਂ ਮੁੱਖ ਮੰਤਰੀ ਪੰਜਾਬ ਦੇ ਬਿਹੇਵ ਤੇ ਗੱਲ ਕਰਾਂ।
ਮੇਰੀ ਗੱਲ ਸੁਣੋ, ਸਾਰੇ ਅਫਸਰ ਤਰੀਕੇ ਨਾਲ ਹਰ ਗੱਲ ਹੋਈ, ਲੜ ਕੇ ਗੱਲ ਹੋਣੀ ਆ।
ਨਹੀਂ ਜੀ, ਅਸੀਂ ਬਿਲਕੁਲ ਨਹੀਂ, ਤੁਹਾਡੇ ਨਾਲ ਸਾਡੀ ਮੁਲਾਜ਼ਮਾਂ ਨਾਲ ਕਾਹਦੀ ਲੜਾਈ ਹੈ? ਸਾਡੇ ਹੀ ਪਰਿਵਾਰਾਂ 'ਚ ਜੀ।
ਤੁਸੀਂ ਆਪ ਡੀਆਈ ਸਾਹਿਬ ਨੂੰ ਗੱਲ ਕਰ ਲਓ।
ਕਰ ਲੈਣੇ, ਕਰ ਲੈਣੇ, ਕੋਈ ਕਰ ਲੈਣੇ।
ਕੋਈ ਸਾਡੀ
ਦੇਖੋ, ਗੱਲ ਸੁਣੋ, ਐਸਐਸਪੀ ਸਾਹਿਬ ਹੀ ਕਰੂਗਾ ਨਾ।
ਬਹਿ ਜਾਓ ਯਾਰ ਸਾਰੇ ਜਣੇ, ਬਹਿ ਜਾਓ, ਗੱਲ ਕਰ ਲੈਂਦੇ, ਬਹਿ ਜਾਓ।
ਦੇਣ ਵਾਲਾ ਹੋਵੇ
ਬੱਤੀ ਬੱਤੀ ਲੱਖ ਨਾਲ ਕਿੱਲਾ ਆ ਜਾਂਦਾ ਜੀ।
ਸਾ- ਸਾਡੀ ਇੱਕ ਲੜਾਈ ਜਿਹੜੀ ਰੇਟ ਦੀ ਆ।
ਲੋਕਾਂ ਨੇ ਸੱਠ ਸੱਠ ਵੀ ਲਿਆ।
ਇੱਕ ਮਿੰਟ, ਇੱਕ ਮਿੰਟ, ਘਰਾਂ ਦੇ ਮਿਲੇ, ਜ਼ਮੀਨ ਦੇ ਨਹੀਂ
ਨਹੀਂ, ਆਹ ਗੱਲ ਕਿਹਾ ਵੀ ਘਰ ਦੇ ਮਿਲੇ, ਜ਼ਮੀਨ ਦੇ ਨਹੀਂ।
ਏਦਾਂ ਕਹੋ ਨਾ।
ਤੁਹਾਨੂੰ ਬਜ਼ੁਰਗੋ ਘਰ ਦੇ ਪੈਸੇ ਮਿਲੇ ਆ?
ਮੈਂ ਜੀ ਵਲੰਟੀਅਰ ਬਾਬਾ ਸੁਖਦੇਵ ਸਿੰਘ ਨੱਤ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜੋ ਭਿੱਟੇਵੱਢ ਦੇ ਵਿੱਚ ਆਇਆ, ਪ੍ਰਸ਼ਾਸਨ, ਪੰਜਾਬ ਪੁਲਿਸ ਤੇ ਭਗਵੰਤ ਮਾਨ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਦਿੱਤੀਆਂ, ਕਿਉਂਕਿ ਜਿਸ ਦਿਨ ਅਸੀਂ ਰੇਲ ਟਰੈਕ ਤੇ ਬੈਠੇ ਸੀ ਦੇਵੀ ਦਾਸਪੁਰੇ, ਸਾਡੀ ਬਾਰਡਰ ਰੇਂਜ ਡੀਆਈਜੀ ਸਾਹਿਬ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਪੰਤਾਲੀ ਦਿਨਾਂ ਦਾ ਸਮਾਂ ਮੰਗਿਆ ਸੀ ਕਿ ਕੋਈ ਜਿੰਨਾ ਤੱਕ ਜਿਨ੍ਹਾਂ ਦੇ ਪੈਸੇ ਰਹਿੰਦੇ ਆ, ਜਿੰਨਾ ਤੱਕ ਉਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ, ਜ਼ਮੀਨਾਂ ਤੇ ਕਬਜ਼ਾ ਕਰਨ ਨਹੀਂ ਆਵਾਂਗੇ। ਤੇ ਜਦੋਂ ਅੱਜ ਪ੍ਰਸ਼ਾਸਨ ਆਇਆ, ਸਾਡੇ ਆਗੂਆਂ ਨੇ ਗੱਲਬਾਤ ਕੀਤੀ, ਪੰਧੇਰ ਨੇ ਕੀਤੀ, ਜਤਾਲਾ ਸਾਹਿਬ ਨੇ, ਤੇ ਜਿਹੜੇ ਬਾਰਡਰ ਰੇਂਜ ਦੇ ਡੀਆਈਜੀ ਸਾਹਿਬ ਉਹ ਕਹਿੰਦੇ ਆ ਕਿ ਜੋ ਥੱਲੇ ਕੁਝ ਹੋ ਰਿਹਾ ਸਾਨੂੰ ਕੁਝ ਪਤਾ ਹੀ ਨਹੀਂ। ਤੇ ਅਸੀਂ ਕਹਿਣਾ ਚਾਹੁੰਦੇ ਕਿ ਆਹ ਜਿਹੜੀਆਂ ਜ਼ਮੀਨਾਂ ਤੁਸੀਂ ਵੇਖ ਰਹੇ ਜੇ, ਇਹਨਾਂ ਦੇ ਵਿੱਚ ਖਾਤੇ 'ਚ ਇੱਕ ਰੁਪਈਆ ਨਹੀਂ ਗਿਆ ਪਿਆ, ਤੇ ਜਿਹੜਾ ਸਰਕਾਰ ਆ ਇਹ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰ ਰਹੀ ਆ। ਅਸੀਂ ਕਹਿਣਾ ਚਾਹੁੰਦੇ ਆ ਕਿ ਜੋ ਪ੍ਰਸ਼ਾਸਨ ਨੇ ਅੱਜ ਇੱਥੇ ਕੀਤਾ, ਸਾਡੇ ਕਿਸਾਨ ਆਗੂਆਂ ਨੂੰ ਕੁਝ ਅਰੈਸਟ ਕਰ ਲਿਆ ਤੇ ਬਿਨਾਂ ਵਜ੍ਹਾ ਹੀ ਅਰੈਸਟ ਕਰਕੇ ਇਹਨਾਂ ਨੂੰ ਅਣਦੱਸੀ ਥਾਂ ਤੇ ਲੈ ਗਏ, ਪਤਾ ਨਹੀਂ ਕਿੱਥੇ ਲੈ ਗਏ, ਉਹ ਬਾਅਦ ਦੇ ਵਿੱਚ ਪਤਾ ਲੱਗੂਗਾ। ਇਹ ਜਿਹੜੀ ਭਗਵੰਤ ਮਾਨ ਸਰਕਾਰ ਦੀ ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਤੇ ਅਸੀਂ ਤੁਹਾਡੇ ਸੋਸ਼ਲ ਮੀਡੀਆ ਲਈ ਕਹਿਣਾ ਚਾਹੁੰਦੇ ਹਾਂ ਕਿ ਸੋਲਾਂ ਹਜ਼ਾਰ ਰੁਪਏ ਗੁਰਦਾਸਪੁਰ ਜ਼ਿਲ੍ਹੇ ਦਾ ਹੋਰ ਕਿੱਲਾ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਸਰਕਾਰ ਦੇਣ ਜਾ ਰਹੀ ਆ। ਅਸੀਂ ਕਹਿੰਦੇ ਕਿ ਇਹ ਜਿਹੜੀਆਂ ਜ਼ਮੀਨਾਂ ਦੀ ਕੀਮਤ ਕੋਈ ਛੱਬੀ ਲੱਖ ਨਹੀਂ, ਕੋਈ ਪੰਜੀ ਲੱਖ ਨਹੀਂ ਹੈਗੀ, ਪਰ ਜਿੱਥੋਂ ਸਿੱਧਾ ਇੱਥੇ ਜਿਹੜੇ ਮੁਲਾਜ਼ਮ ਉਹ ਕਹਿੰਦੇ ਆ ਕਿ ਤੁਸੀਂ ਤੁਹਾਡੇ ਖਾਤਿਆਂ 'ਚ ਪੈਸੇ ਆ ਜਾਣਗੇ। ਅਸੀਂ ਕਹਿੰਦੇ ਕਿ ਸਾਡੇ ਖਾਤਿਆਂ 'ਚ ਪੈਸੇ ਕਿੱਥੋਂ ਆ ਜਾਣਗੇ? ਨਗਦ ਕੈਸ਼ ਦਿੱਤੀ ਜਾਵੇ, ਚੈੱਕ ਦਿੱਤੇ ਜਾਣ। ਅਦਾਲਤਾਂ ਦੇ ਵਿੱਚ ਸਾਨੂੰ ਵੀ ਪਤਾ ਪੈਸੇ ਨਹੀਂ ਗੇ ਮਿਲਣੇ, ਪਰ ਜਿੱਥੋਂ ਸਿੱਧਾ ਅੱਜ ਕਮੈਂਟਮੈਂਟ ਤੋਰੀ ਆ ਗੁਰਦਾਸਪੁਰ ਦੇ ਜ਼ਿਲ੍ਹਾ ਪੰਜਾਬ ਪੁਲਿਸ ਨੇ, ਚਾਹੇ ਤੇ ਜਿਹੜੇ ਪੰਜਾਬ ਪੁਲਿਸ ਦੇ ਡੀਆਈਜੀ ਸਾਹਿਬ ਆ ਉਹਨਾਂ ਦੇ ਕਹਿਣੇ 'ਚ ਨਹੀਂ ਚੱਲਦੇ, ਤੇ ਚਾਹੇ ਫਿਰ ਜਿਹੜੇ ਪੰਜਾਬ ਪੁਲਿਸ ਦੇ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ, ਚਾਹੇ ਫਿਰ ਉਹ ਉਹਨਾਂ ਝੂਠ ਬੋਲਦੇ ਆ। ਇਹਨਾਂ ਦੇ ਵਿੱਚ ਤੁਹਾਨੂੰ ਸੋਸ਼ਲ ਮੀਡੀਆ ਦੀ ਸਾਰੀ ਇਹ ਵੀਡੀਓ ਭਾਈ ਦੱਸ ਦੇਵਾਂਗੇ। ਜੋ ਕੁਝ ਭਗਵੰਤ ਮਾਨ ਸਰਕਾਰ ਕਰ ਰਹੀ ਆ ਬਿਲਕੁਲ ਗਲਤ ਕਰ ਰਹੀ ਆ, ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕਰ ਰਹੀ ਆ, ਤੇ ਇਸ ਦੀ ਅਸੀਂ ਭਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਜੀ।
ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਗੁਰਦਾਸਪੁਰ। ਅੱਜ ਅਸੀਂ ਅੱਡਾ ਕੋਟ ਟੋਡਰਮਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਕੱਠੇ ਹੋਏ ਆ। ਆਹ ਕੁਝ ਸਮਾਂ ਪਹਿਲਾਂ ਜਿਹੜਾ ਆ ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਜੋ ਪਿਛਲੇ ਦਿਨੀ ਸੱਤ ਤਰੀਕ ਨੂੰ ਦੇਵੀ ਦਾਸਪੁਰੇ ਪ੍ਰਸ਼ਾਸਨ ਵੱਲੋਂ, ਉੱਚ ਅਧਿਕਾਰੀਆਂ ਵੱਲੋਂ ਭਰੋਸਾ ਦਵਾਇਆ ਗਿਆ, ਉਸ ਭਰੋਸੇ ਨੂੰ ਤੋੜ ਕੇ ਬਗੈਰ ਯੋਗ ਮੁਆਵਜ਼ਾ ਦਿੱਤਿਆਂ ਧੱਕੇ ਨਾਲ ਜਿਹੜੀਆਂ ਜ਼ਮੀਨਾਂ ਆ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਆ। ਲੰਮੇ ਸਮੇਂ ਤੋਂ ਲੜਾਈ ਜਿਹੜਾ ਗੁਰਦਾਸਪੁਰ ਦੇ ਵਿੱਚ ਜਥੇਬੰਦੀ ਵੱਲੋਂ ਲੜੀ ਜਾ ਰਹੀ ਆ। ਵੱਖ-ਵੱਖ ਸਮਿਆਂ ਦੇ ਉੱਤੇ ਜੋ ਅਧਿਕਾਰੀਆਂ ਵੱਲੋਂ ਮੀਟਿੰਗਾਂ ਦੌਰਾਨ ਕੀਤੇ ਹੋਏ ਫੈਸਲੇ ਆ, ਉਹਨਾਂ ਤੋਂ ਪਛਾਣ ਪ੍ਰਸ਼ਾਸਨ ਗਿਆ ਆ। ਵੱਡੀ ਪੱਧਰ ਦੇ ਉੱਪਰ ਜੋ ਕੋਟ ਟੋਡਰਮਲ ਤੋਂ ਕਾਦੀਆਂ ਨੂੰ ਰੋਡ ਜਾ ਰਿਹਾ ਆ, ਉਧਰ ਉੱਪਰ ਵੱਡੀ ਫੋਰਸ ਲਾ ਕੇ, ਇਧਰ ਕੋਟ ਟੋਡਰਮਲ ਵਾਲੇ ਪਾਸੇ ਫੋਰਸਾਂ ਲਾ ਕੇ, ਰਸਤੇ ਬੰਦ ਕਰਕੇ ਤੇ ਧੱਕੇ ਨਾਲ ਜਿਹੜਾ ਕਿਸਾਨਾਂ ਨੂੰ ਬੱਸਾਂ ਦੇ ਵਿੱਚ ਲੱਦ ਕੇ ਜਬਰੀ ਗੁਰਦਾਸਪੁਰ ਵਾਲੇ ਪਾਸੇ ਲੈ ਕੇ ਗਏ ਆ, ਮਾਤਾਵਾਂ ਭੈਣਾਂ ਨੂੰ ਨਾਲ ਲੈ ਕੇ ਗਏ ਆ ਤੇ ਧੱਕੇ ਨਾਲ ਜਿਹੜੀਆਂ ਜ਼ਮੀਨਾਂ ਆ, ਆੜੀਆਂ ਪੋਕਲੈਨਾਂ ਮਸ਼ੀਨਾਂ ਜਿਹੜੀਆਂ ਚੱਲ ਰਹੀਆਂ, ਉੱਥੇ ਅਕਵਾਇਰ ਕੀਤੀਆਂ ਜਾ ਰਹੀਆਂ ਤੇ ਕਿਸਾਨਾਂ ਨੂੰ ਜ਼ਬਰਦਸਤੀ ਖਿੱਚ ਧੂਹ ਕਰਕੇ ਥਾਣਿਆਂ ਦੇ ਵਿੱਚ ਜਿਹੜਾ ਆ ਉਹ ਬੰਦ ਕੀਤਾ ਗਿਆ। ਅਗਲੀ ਕਾਰਵਾਈ ਸੂਬੇ ਦੇ ਆਗੂਆਂ ਨਾਲ ਰਾਬਤਾ ਕਰਕੇ ਉਹਦੀ ਕੋਈ ਨਵੀਂ ਰਣਨੀਤੀ ਜਿਹੜੀ ਤਿਆਰ ਕਰਾਂਗੇ। ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਜਿਹੜੀ ਹੈ ਲੋਕਾਂ ਤੱਕ ਦੱਸਣੀ ਚਾਹੁੰਦੇ ਆ ਵੀ ਜੋ ਪ੍ਰਸ਼ਾਸਨ ਨੇ ਦੇਵੀ ਦਾਸਪੁਰੇ ਰੇਲਵੇ ਟਰੈਕ ਦੇ ਉੱਤੇ ਭਰੋਸਾ ਦਵਾਇਆ ਸੀਗਾ, ਉਹ ਭਰੋਸਾ ਬਿਲਕੁਲ ਜਿਹੜਾ ਆ ਖਤਮ ਕਰਕੇ ਜ਼ਮੀਨਾਂ ਉੱਪਰ ਕਬਜ਼ਾ ਲੈਣ ਲਈ ਪ੍ਰਸ਼ਾਸਨ ਫੇਰ ਪਹੁੰਚਿਆ।